ਰੋਲ। ਅ, ਵਿਧਾਨ ਸਭਾ ਅ, ਦੋ ਹਜ਼ਾਰ ਬਾਈ ਦੀ ਚੋਣਾਂ ਨੂੰ ਲੈ ਕੇ, ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਪਾਂ ਤੁਹਾਨੂੰ ਤਸਵੀਰਾਂ ਵਿਖਾਉਂਦੇ ਪਏ ਹਾਂ। ਅ, ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਅਸੀਂ ਤੇ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ। ਲੋਕਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ, ਦੇਖਾਂਗੇ, ਜਾਣ ਜਾਣਕਾਰੀ ਲਵਾਂਗੇ, ਲੋਕਾਂ ਨੂੰ ਪੁੱਛਾਂਗੇ ਮੁੱਦੇ ਕਿਹੜੇ ਕਿਹੜੇ ਮੁੱਦੇ ਨੇ ਲੋਕਾਂ ਦੇ ਦਿਮਾਗ ਵਿੱਚ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਹੁਣ ਅਸੀਂ ਬੂਥ ਤੇ, ਤੇ ਉੱਥੇ ਗੱਲਬਾਤ ਕਰਾਂਗੇ ਲੋਕਾਂ ਨਾਲ ਜਾ ਕੇ। ਤਸਵੀਰਾਂ ਤੁਹਾਨੂੰ ਅਸੀਂ ਪੂਰੇ ਦਿਨ ਤੋਂ ਲੈ ਕੇ ਹੁਣ ਤੱਕ ਦੀਆਂ ਤੁਹਾਨੂੰ ਅਪਡੇਟ ਦਿੰਦੇ ਰਹੇ ਹਾਂ ਅਸੀਂ। ਅਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਤੁਹਾਨੂੰ ਪੂਰੀ ਅਪਡੇਟ ਦਿੱਤੀ ਅਸੀਂ। ਅਹ ਜੋ ਵੀ ਜਿੰਨੀ ਵੋਟ ਪੈ ਚੁੱਕੀ ਹੈ, ਜਿਸ ਤਰ੍ਹਾਂ ਵੀ ਕਿੰਨੇ ਪਰਸੈਂਟੇਜ ਹੋ ਚੁੱਕੀ ਹੈ, ਤੁਹਾਨੂੰ ਸਾਰੀ ਅਪਡੇਟ ਦਿੱਤੀ ਅਸੀਂ। ਤੁਹਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਲੱਗ-ਅਲੱਗ ਬੂਥਾਂ ਦੀ ਤੁਹਾਨੂੰ ਅਪਡੇਟ ਦਿੱਤੀ ਆ। ਤਸਵੀਰਾਂ ਤੁਹਾਨੂੰ ਅਸੀਂ ਸਾਰੀਆਂ ਵਿਖਾਈਆਂ ਵਾ ਅਲੱਗ-ਅਲੱਗ ਬੂਥਾਂ ਦੀਆਂ, ਕਿੰਨਾ ਲੋਕਾਂ ਵਿੱਚ ਉਤਸ਼ਾਹ ਸੀਗਾ, ਲੋਕ ਕਿੰਨਾ ਬਜ਼ੁਰਗ, ਮਾਤਾਵਾਂ, ਬਜ਼ੁਰਗ ਅਹ ਸਾਰੇ ਜਿੰਨੇ ਵੀ ਨੇ ਆ ਕੇ ਵੋਟ ਪਾਈ ਹੈ। ਕਿਸੇ ਕੋਲ ਤੁਰ ਵੀ ਨਹੀਂ ਹੁੰਦਾ ਸੀ, ਉਹ ਵੀ ਆ ਕੇ ਪ੍ਰੋਪਰਲੀ ਆ ਕੇ ਵੋਟ ਪਾਉਂਦੇ ਸੀਗੇ, ਕਿਉਂਕਿ ਵੋਟ ਪਾਉਣਾ ਅਧਿਕਾਰ ਹੈ। ਤੁਹਾਨੂੰ ਅਸੀਂ ਦੱਸ ਦਈਏ ਕਿ ਨੌਜਵਾਨ ਪੀੜ੍ਹੀ, ਚਾਹੇ ਬਜ਼ੁਰਗ ਹੋਵੇ ਚਾਹੇ ਨੌਜਵਾਨ ਪੀੜ੍ਹੀ ਹੋਵੇ, ਹਰ ਇੱਕ ਨੇ ਆ ਕੇ ਵੋਟ ਪਾਈ ਹੈ। ਤੁਹਾਨੂੰ ਅਸੀਂ ਤਸਵੀਰਾਂ ਵਿਖਾਵਾਂਗੇ। ਹੁਣ ਇੱਥੇ ਲੋਕ ਕਾਫੀ ਲੋਕ, ਜਿਹੜਾ ਕਿ ਟਾਈਮ ਦੱਸ ਦਈਏ ਤੁਹਾਨੂੰ ਕਿੰਨਾ ਹੋ ਚੁੱਕਾ ਵਾ, ਟਾਈਮ ਛੇ ਵਜੇ ਪੰਜ ਮਿੰਟ ਰਹਿ ਚੁੱਕੇ ਨੇ। ਤੇ ਤੁਹਾਨੂੰ ਦੱਸ ਦਿੰਦੇ ਹਾਂ ਅਸੀਂ ਕਿ ਜਿਹੜੀ ਵੋਟ ਹੈ ਹਰ ਇੱਕ ਬੰਦੇ ਨੇ ਪਾਈ ਹੈ। ਜਿਹੜੀ ਪਰਸੈਂਟੇਜ ਦੀ ਗੱਲ ਕਰ ਲਈਏ, ਅਹ ਇਸ ਵਕਤ ਅਸੀਂ ਆਏ ਹਾਂ ਛੱਬੀ ਨੰਬਰ ਬੂਥ, ਚੌਵੀ ਨੰਬਰ ਬੂਥ ਤੇ ਪੱਚੀ ਨੰਬਰ ਬੂਥ। ਲੋਕ ਹੱਲੇ ਵੀ ਆ ਰਹੇ ਨੇ, ਵੋਟ ਪਾ ਰਹੇ ਨੇ। ਤੇ ਤੁਹਾਨੂੰ ਤਸਵੀਰਾਂ ਅਸੀਂ ਸਪਸ਼ਟੀਕਰਨ ਸਾਰੀਆਂ ਜਿੰਨੇ ਵੀ ਬੂਥ ਹੈ ਸਾਰਿਆਂ ਦਾ ਦਿੱਤਾ ਵਾ, ਕਿੱਥੇ ਕਿੰਨੀ ਵੋਟ ਪੈ ਚੁੱਕੀ, ਸਾਰਾ ਤੁਹਾਨੂੰ ਦੱਸਿਆ ਵਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਨੂੰ ਅਸੀਂ ਨਵੀਂ ਅਪਡੇਟ ਦਿੰਦੇ ਰਹੇ ਹਾਂ ਅਸੀਂ। ਪਰ ਹੁਣ ਤੁਹਾਨੂੰ ਅਸੀਂ ਦੱਸ ਦਈਏ ਕਿ ਛੱਬੀ ਨੰਬਰ ਦੇ ਵਿੱਚ ਅਸੀਂ ਛੱਬੀ ਨੰਬਰ ਬੂਥ ਆਏ ਹਾਂ। ਛੱਬੀ ਨੰਬਰ ਬੂਥ, ਚੌਵੀ ਨੰਬਰ ਬੂਥ, ਪੱਚੀ ਨੰਬਰ ਬੂਥ ਦੀ ਗੱਲ ਕਰਾਂਗੇ ਕਿੰਨੀ ਕਿੰਨੀ ਵੋਟ ਪੈ ਚੁੱਕੀ ਹੈ। ਛੱਬੀ ਨੰਬਰ ਬੂਥ 'ਚ ਵੋਟ ਪੈ ਚੁੱਕੀ ਹੈ ਛੇ ਸੌ ਅਠੱਤਰ। ਇਹ ਹੁਣ ਤੋਂ ਦਸ ਮਿੰਟ ਪਹਿਲਾਂ ਦੀ ਤੁਹਾਨੂੰ ਮੈਂ ਗੱਲ, ਹੁਣ ਛੇ ਵਜੇ ਪੰਜ ਮਿੰਟ ਰਹਿ ਗਏ ਆ, ਪੌਣੇ ਛੇ ਵਜੇ ਤੱਕ ਦਾ ਤੁਹਾਨੂੰ ਰਿਜ਼ਲਟ ਦੱਸ ਰਿਹਾ ਮੈਂ। ਛੱਬੀ ਨੰਬਰ 'ਚ ਪੈ ਗਈ ਹੈ ਛੇ ਸੌ ਅਠੱਤਰ, ਚੌਵੀ ਨੰਬਰ 'ਚ ਪੈ ਗਈ ਹੈ ਚਾਰ ਸੌ ਅਠੱਤਰ ਤੇ ਪੱਚੀ ਨੰਬਰ 'ਚ ਛੇ ਸੌ ਸੰਤਾਲੀ। ਇਹ ਤੁਹਾਨੂੰ ਦੱਸ ਰਹੇ ਆ ਕਿ ਛੱਬੀ ਨੰਬਰ 'ਚ ਛੇ ਸੌ ਅਠੱਤਰ, ਚੌਵੀ 'ਚ ਚਾਰ ਸੌ ਅਠੱਤਰ ਤੇ ਪੱਚੀ 'ਚ ਛੇ ਸੌ ਸੰਤਾਲੀ ਜਿਹੜੀਆਂ ਵੋਟਾਂ ਪਈਆਂ ਹੁਣ ਤੱਕ ਪੌਣੇ ਛੇ ਵਜੇ ਤੱਕ। ਹੁਣ ਤੁਹਾਨੂੰ ਦੱਸ ਦਈਏ ਕਿ ਛੱਬੀ ਨੰਬਰ 'ਚ ਸੱਤਰ ਪਰਸੈਂਟ ਪੈ ਚੁੱਕੀਆਂ ਵਾ ਤੇ ਟੋਟਲ ਸਵੇਰ ਤੋਂ ਲੈ ਕੇ ਹੁਣ ਤੱਕ ਛੱਬੀ ਨੰਬਰ 'ਚ ਸੱਤਰ ਪਰਸੈਂਟ ਤੇ ਚੌਵੀ ਨੰਬਰ ਵਿੱਚ ਪਝੱਤਰ ਪਰਸੈਂਟ ਤੇ ਪੱਚੀ ਨੰਬਰ ਵਿੱਚ ਛਿਆਹਠ ਪਰਸੈਂਟ ਇੱਥੇ ਵੋਟ ਪੈ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ, ਲੋਕ ਹੱਲੇ ਵੀ ਆ ਰਹੇ ਨੇ ਵੋਟ ਪਾਉਣ ਲਈ, ਲੋਕ ਹੱਲੇ ਵੀ ਵੋਟ ਪਾਉਣ ਆ ਰਹੇ ਨੇ। ਤੁਸੀਂ ਸਰ ਵੋਟ ਪਾ ਲਈ ਆ? ਵੋਟ ਪਾ ਲਈ ਹੈ। ਅੱਛਾ, ਜਦੋਂ ਵੋਟ ਪਾਣ ਗਏ ਸੀ, ਦਿਮਾਗ ਵਿੱਚ ਮੁੱਦੇ ਦੀ ਗੱਲ ਦੱਸੋ, ਕੋਈ ਮੁੱਦਾ ਚੱਲਦਾ ਹੋਵੇ ਤੁਹਾਡੇ ਦਿਮਾਗ ਵਿੱਚ, ਕਿਹੜਾ ਕਿਹੜਾ ਵਿਕਾਸ ਤੁਸੀਂ ਤੁਹਾਡੇ ਦਿਮਾਗ ਵਿੱਚ ਚੱਲ ਰਿਹਾ, ਕਿਹੜਾ ਵਿਕਾਸ ਲੈਣਾ ਚਾਹੁੰਦੇ ਹੋ?
ਸਰ, ਇੱਦਾਂ ਪਹਿਲਾਂ ਤਾਂ ਭ੍ਰਿਸ਼ਟਾਚਾਰ ਦਾ ਮੁੱਦਾ ਸੀਗਾ ਜੀ ਸਭ ਤੋਂ ਜ਼ਿਆਦਾ, ਜਿਹੜਾ ਵੀ ਲੋਕਲ ਜਿਹੜਾ ਕੈਂਡੀਡੇਟ ਹੈਗਾ ਉਹਨੇ ਭ੍ਰਿਸ਼ਟਾਚਾਰ ਬਹੁਤ ਕੀਤਾ, ਉਹਦੇ ਬਾਰੇ ਕਹੂੰਗਾ। ਦੂਜੇ ਨੰਬਰ 'ਤੇ ਦੇਖੋ ਜੀ, ਮੋਦੀ ਸਾਹਿਬ ਨੇ ਜੋ ਕਿਹਾ, ਉਹਨਾਂ ਦੀ ਨੀਤੀਆਂ ਜਿੱਦਾਂ ਵੀ ਸੀਗਾ, ਉਹਨਾਂ ਨੇ ਜੋ ਜੋ ਕਿਹਾ ਉਹ ਸਾਰਾ ਕੁਝ ਉਹਨਾਂ ਨੇ ਪੂਰਾ ਕੀਤਾ। ਬਸ ਇਹੀ ਪੁਆਇੰਟ ਰੱਖੂੰਗਾ ਜੀ ਦੋ।
ਹੂੰ।
ਤੇ ਸਰ ਜੀ, ਐਜੂਕੇਸ਼ਨ ਨੂੰ ਲੈ ਕੇ, ਐਜੂਕੇਸ਼ਨ ਦਾ ਇਸ ਟਾਈਮ ਬਹੁਤ ਵੱਡਾ ਮੁੱਦਾ ਬਣਿਆ ਹੋਇਆ।
ਐਜੂਕੇਸ਼ਨ ਇੱਦਾਂ ਜੀ, ਜਿੱਦਾਂ ਵਿਕਰਮ ਜੀ ਨੇ ਤੁਹਾਨੂੰ ਕਿਹਾ ਇੱਥੇ ਕਿ ਵਰਲਡ ਲੈਵਲ ਦੀ ਇੱਕ ਯੂਨੀਵਰਸਿਟੀ ਬਣੇਗੀ।
ਹੂੰ
ਉਹਨਾਂ ਨੇ ਮੈਨੀਫੈਸਟੋ ਵਿੱਚ ਆਪਣੇ 'ਚ ਜਾਰੀ ਕੀਤਾ, ਆਪਣੇ ਜਿਹੜੇ ਵਾਅਦਿਆਂ ਵਿੱਚ ਉਹਨਾਂ ਨੇ ਕਿਹਾ ਹੈ ਕਿ ਇੱਕ ਵਰਲਡ ਲੈਵਲ ਦੀ ਯੂਨੀਵਰਸਿਟੀ ਇੱਥੇ ਬਣਾਈ ਜਾਏਗੀ, ਜਿਹੜਾ ਕਿ ਉਹ ਪੂਰਾ ਕਰਨਗੇ, ਕਿਉਂਕਿ ਇਹ ਬੀਜੇਪੀ ਹੈ, ਇਹਨਾਂ ਨੇ ਜੋ ਕਿਹਾ ਉਹ ਕੀਤਾ ਜੀ।
ਠੀਕ ਹੈ ਜੀ, ਅਹ ਹਰ ਕਿਸੇ ਦਾ ਆਪਣਾ ਆਪਣਾ ਓਪੀਨੀਅਨ ਹੈਗਾ ਵਾ ਤੇ ਤੁਹਾਨੂੰ ਅਸੀਂ ਜਿਹੜੀਆਂ ਤਸਵੀਰਾਂ ਸਵੇਰ ਤੋਂ ਲੈ ਕੇ ਹੁਣ ਤੱਕ ਦਿਖਾਈਆਂ, ਹਰ ਕਿਸੇ ਨੇ ਆਪਣੀ ਆਪਣੀ ਰਾਏ ਦੱਸੀ ਹੈ। ਕਿਸੇ ਨੇ ਬਿਜਲੀ ਦਾ ਮੁੱਦਾ ਦੱਸਿਆ, ਕਿਸੇ ਨੇ ਪਾਣੀ ਦਾ ਮੁੱਦਾ ਦੱਸਿਆ, ਕਿਸੇ ਨੇ ਮੈਡੀਕਲ ਦਾ ਮੁੱਦਾ ਦੱਸਿਆ ਵਾ, ਕਿਸੇ ਨੇ ਐਜੂਕੇਸ਼ਨ ਦਾ ਮੁੱਦਾ ਦੱਸਿਆ ਵਾ, ਕਿਸੇ ਨੇ ਸੜਕਾਂ ਦਾ ਮੁੱਦਾ ਦੱਸਿਆ। ਹਰ ਇੱਕ ਨੇ ਅਲੱਗ-ਅਲੱਗ ਮੁੱਦੇ ਦੱਸ ਦੱਸੇ ਨੇ। ਅਹ ਹਰ ਕਿਸੇ ਦੇ ਦਿਮਾਗ ਵਿੱਚ ਲੋਕਾਂ ਦੇ ਅਲੱਗ-ਅਲੱਗ ਇਸ ਵਕਤ। ਤੁਹਾਨੂੰ ਫਿਰ ਵੀ ਅਸੀਂ ਦੇਖ ਲਓ, ਲੋਕ ਆ ਰਹੇ ਨੇ, ਹਲੇ ਕਿ ਕੁਝ ਟਾਈਮ ਨਹੀਂ ਬਚੇਗਾ। ਛੇ ਵਜੇ ਦੇ ਵਿੱਚ ਤਕਰੀਬਨ ਤਕਰੀਬਨ ਤਿੰਨ ਜਾਂ ਚਾਰ ਮਿੰਟ ਰਹਿ ਗਏ ਨੇ। ਤਸਵੀਰਾਂ ਤੁਹਾਨੂੰ ਹਲੇ ਦਿਖਾ ਰਹੇ ਹਾਂ, ਲੋਕ ਵੋਟ ਪਾਣ ਆ ਰਹੇ ਨੇ, ਹਲੇ ਵੋਟ ਪਾਣ ਆ ਰਹੇ। ਉੱਧਰ ਦਿਖਾਓ ਜਰਾ, ਵੇਖੋ ਲੋਕ ਵੋਟ ਪਾਣ ਜਾ ਰਹੇ ਹੋ, ਫਟਾਫਟ ਚਲੇ ਜਾਓ। ਤਸਵੀਰਾਂ ਤੁਹਾਨੂੰ ਵਿਖਾਈਆਂ, ਅੱਗੇ ਆਪਾਂ ਗੱਲਬਾਤ ਕਰਾਂਗੇ। ਸਰ ਉਧਰ ਵੀ ਖੜੇ ਨੇ, ਉਹਨਾਂ ਨੇ ਵੀ ਮੇਰੇ ਖਿਆਲ ਨਾਲ ਵੋਟ ਪਾਈ ਆ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਉਹਨਾਂ ਨਾਲ ਵੀ। ਹਾਂਜੀ, ਸਤਿ ਸ਼੍ਰੀ ਅਕਾਲ ਸਰ, ਵੋਟ ਪਾ ਲਿੱਤੀ ਆ ਸਰ? ਆ ਸਰ ਜੀ, ਦਿਮਾਗ ਵਿੱਚ ਕੀ ਚੱਲਦਾ ਪਿਆ ਸੀ ਜਦੋਂ ਵੋਟ ਪਾਣ ਗਏ?
क्या?
क्या चल रहा था दिमाग में? कौन सा मुद्दा चल रहा था? कौन सा आप अ, अ, कौन सा आप लाना चाहते हो, विकास लाना चाहते हो?
हम लोग तो विकास ही लाना चाहते हैं, जो सबको रोजगार मिले, विकास मिले।
हम्म कौन सा मुद्दा? रोजगार का चल रहा था, एजुकेशन का मुद्दा चल रहा था, कौन सा मुद्दा चल रहा था दिमाग में?
सबसे ज़्यादा तो एजुकेशन का मुद्दा चल रहा था, क्योंकि दो साल से बच्चे के पढ़ाई लिखाई सारा जो है खराब हो रहा है कोविड के चलते।
हम्म हम्म हम्म
सब काम हो रहा है लेकिन बच्चे का भविष्य खराब हो रहा है सारा।
ठीक है, आने वाली जो सरकार आएगी तो उससे क्या मांग कर रहे हो आप?
एजुकेशन सही हो बच्चे का, रोजगार मिले।
और रोजगार और और क्या मांग कर रहे हो आप?
रोजगार सबसे ज़्यादा जरूर है, विकास जो है बच्चे का एजुकेशन सबसे
ਐਜੂਕੇਸ਼ਨ ਔਰ ਰੋਜ਼ਗਾਰ ਔਰ ਵਿਕਾਸ।
रोजगार, हाँ।
ਗੱਲਬਾਤ ਕੀਤੀ ਹੈ ਸਰ ਦੇ ਨਾਲ, ਉਹਨਾਂ ਨੇ ਕਹਿਣਾ। ਸਰ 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 ਇੱਕ ਮਿੰਟ, ਗੱਲ ਕਰਦੇ ਆਪਾਂ ਦੁਬਾਰਾ। ਵੋਟ ਪਾ ਕੇ ਆਏ ਨੇ, ਕਾਫੀ ਲੋਕ ਜਜ਼ਬੇ ਵਿੱਚ ਹੈ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਜਦੋਂ ਵੋਟ ਪਾਣ, ਇੱਕ ਮਿੰਟ ਪਲੀਜ਼ ਬੰਦ ਕਰ ਲਓ। ਜਦੋਂ ਵੋਟ ਪਾਣ ਗਏ ਸੀ, ਦਿਮਾਗ ਵਿੱਚ ਕਿਹੜਾ ਮੁੱਦਾ ਸੀਗਾ ਤੁਹਾਡੇ ਦਿਮਾਗ ਵਿੱਚ ਉਸ ਵਕਤ?
ਮੁੱਦਾ ਇਹੀ ਹੈ, ਨ- ਬੇਰੁਜ਼ਗਾਰੀ ਦਾ ਮੁੱਦਾ ਜਾਂ ਡਿਵੈਲਪਮੈਂਟ ਦਾ ਮੁੱਦਾ, ਇਹੀ ਮੁ- ਮੁੱਦੇ ਹੈਗੇ ਆ। ਕੋਈ ਸਹੀ ਮਤਲਬ ਹੋਵੇ, ਮਤਲਬ ਦੇਸ਼ ਤਰੱਕੀ ਕਰੇ, ਸਕੂਲ ਸਕੂਲ ਵਧੀਆ ਬਣਨ, ਆਹੀ ਇਹੀ ਚੀਜ਼, ਸਕੂਲ ਵਧੀਆ ਬਣਨ, ਹੋਸਪਿਟਲ ਵਧੀਆ ਬਣਨ, ਇਹੋ ਜਿਹੀ।
ਅਹ ਕੀ ਆਉਣ ਵਾਲੀ ਸਰਕਾਰ ਤੋਂ ਮੰਗ ਕੀ ਕਰਦੇ ਹੋ?
ਇਹੀ ਜਿਹੜੇ ਮੁੱਦੇ ਨੇ ਜਿਹੜੇ ਮੰਗ ਕਰਦੇ ਆ, ਇਹੀ ਵੀ ਵਧੀਆ, ਮਤਲਬ ਜਿਸ ਹਿਸਾਬ ਨਾਲ ਹੁਣ ਕਰੋਨਾ ਦੀ ਬਿਮਾਰੀ ਇੰਨੇ ਲੋਕਾਂ ਦਾ ਜਾਨ ਗਈ ਹੈ ਜਿੱਦਾਂ ਦੀ, ਇਹ ਚੀਜ਼ਾਂ ਤੋਂ ਹੁਣ ਆਪਾਂ ਨੂੰ ਬਚਾਅ ਰੱਖਣਾ, ਇਹਦੇ 'ਚ ਸੇਫਟੀ ਹੋਵੇ, ਮਤਲਬ ਵਧੀਆ ਤਰੱਕੀ ਵਾਲਾ, ਮਤਲਬ ਪੰਜਾਬ ਨੂੰ ਪੰਜਾਬ ਬਣਾਉਣਾ।
ਡਿਵੈਲਪਮੈਂਟ ਦੀ ਗੱਲ ਕਰ ਲਈਏ,
ਹਾਂ, ਡਿਵੈਲਪਮੈਂਟ ਪੰਜਾਬ 'ਚ ਬਹੁਤ ਘੱਟ ਹੈ।
ਜਿਵੇਂ ਤੁਸੀਂ ਦੇਖ ਦੇਖਦੇ ਹੀ ਹੋਵੋਗੇ ਕੀ ਹਾਲ ਹੈ, ਉਸ ਉਹ ਚੀਜ਼ ਤੋਂ ਅੱਗੇ ਵਧਣਾ ਆਪਾਂ।
ਲੋਕ ਅ, ਸੜਕਾਂ ਨਾਲੀਆਂ ਤੱਕ ਹੀ ਅਟਕੇ ਹੋਏ ਨੇ, ਠੀਕ ਹੈ ਜੀ, ਸੀਵਰੇਜ, ਸੜਕਾਂ, ਜ਼ਿਆਦਾਤਰ ਇਹੀ ਮੁੱਦੇ ਲੋਕਾਂ ਦੇ ਦਿਮਾਗ ਵਿੱਚ ਹੁੰਦੇ, ਸੜਕਾਂ, ਸੀਵਰੇਜ, ਨਾਲੀਆਂ, ਇਹੀ ਮੁੱਦੇ ਹੁੰਦੇ ਨੇ।
ਨਹੀਂ ਪਹਿਲੇ, ਹਾਂਜੀ ਹਾਂਜੀ, ਨਹੀਂ ਇਹ ਮੁੱਦੇ ਤਾਂ ਹੁਣ ਇਹ ਮੁੱਦੇ ਤਾਂ ਹੁਣ ਬਹੁਤ ਪੁਰਾਣੇ ਹੋ ਗਏ।
ਇਸ ਤੋਂ ਉੱਪਰ ਮੁੱਦੇ ਕਿਹੜੇ ਨੇ? ਇਸ ਤੋਂ ਉੱਪਰ ਮੁੱਦੇ ਤੁਹਾਨੂੰ ਕਿਹੜੇ ਲੱਗਦੇ ਨੇ?
ਇਹ ਤਾਂ ਮੁੱਦੇ ਤੋਂ ਜਿੱਦਾਂ ਵਧੀਆ ਹੋਸਪਿਟਲ, ਐਜੂਕੇਸ਼ਨ ਹੋ ਗਈ, ਹੋਸਪਿਟਲ ਵਧੀਆ ਹੋਣ, ਸਕੂਲ, ਬੱਚਿਆਂ ਦਾ ਭਵਿੱਖ ਵਧੀਆ ਹੋਵੇ, ਉਹ ਹਾਂ, ਇਹ ਉੱਚੀ ਮਤਲਬ ਟੈਕਨੀਕ ਵਧੀਆ ਹੋਣੀ ਚਾਹੀਦੀ ਹੈ।
ਐਜੂਕੇਸ਼ਨ ਦਾ ਮੁੱਦਾ ਹੋ ਗਿਆ। ਹਾਂਜੀ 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 ਹਾਂਜੀ
ਜਿਵੇਂ ਹੁਣ ਪਹਿਲਾਂ ਸੀਗਾ ਵੀ ਸਕੂਲ, ਸੜਕਾਂ ਹੈ, ਉਹ ਮੁੱਦੇ ਉਹ ਮੁੱਦੇ ਤਾਂ ਹੁਣ ਬਹੁਤ ਪੁਰਾਣੇ ਹੋ ਗਏ। ਉਹ ਮੁੱਦਿਆਂ ਤੋਂ ਆਪਾਂ ਨੂੰ ਉੱਪਰ ਉੱਠ ਕੇ ਹੁਣ ਗੱਲ ਕਰਨੀ ਚਾਹੀਦੀ ਹੈ।
ਠੀਕ ਹੈ ਜੀ, ਲੋਕ ਸਿਆਣੇ ਹੋ ਗਏ ਨੇ।
ਹਾਂਜੀ ਹਾਂਜੀ, ਹੁਣ ਲੋਕ ਸਿਆਣੇ ਹੋ ਗਏ।
ਠੀਕ ਹੈ।
ਹੁਣ ਜਿਹੜਾ ਮੇਨ ਜਿਹੜਾ ਮੁੱਦਾ ਹੁੰਦਾ ਉਹ ਐਜੂਕੇਸ਼ਨ, ਹੋਸਪਿਟਲਟੀ ਹੈ ਜਿਹੜੀ ਆ, ਇਹਨਾਂ ਚੀਜ਼ਾਂ ਦੇ ਉੱਤੇ ਹੀ ਵੋਟਾਂ ਹੁੰਦੀਆਂ।
ਹੁਣ ਜਿਹੜੀ ਵੀ ਸਰਪ- ਸਰਕਾਰ ਆਵੇਗੀ, ਲੱਗਦਾ ਹੈ ਕਿ ਕੁਝ ਕਰੇਗੀ?
ਉਹਨਾਂ ਤੋਂ ਹੁਣ ਕਰਨਾ ਹੀ ਪੈਣਾ, ਨਹੀਂ ਤਾਂ ਫਿਰ ਉਹ- ਨਹੀਂ ਤਾਂ ਉਹੀਓ ਚਾਰ ਪੰਜ ਸਾਲ ਦਾ ਹੋਏ ਗੇਮ ਹੋਏਗੀ ਫਿਰ ਫਿਰ ਉਹ ਦੂਜੀ ਹੋਏਗੀ।
ਬਹੁਤ ਚਲੋ, ਬਹੁਤ ਬਹੁਤ ਧੰਨਵਾਦ। ਮੈਡਮ, ਤੁਹਾਡਾ ਕੀ ਕਹਿਣਾ?
ਬਸ ਇਹੀ ਹੈ, ਬੰਦਾ ਰੋਟੀ ਤਾਂ ਖਾ ਲੇਗਾ, ਲੇਕਿਨ ਜਿਹੜਾ ਐਜੂਕੇਸ਼ਨ ਤੇ ਬੰਦਾ ਆਪਣੀ ਬਿਮਾਰੀ ਤੋਂ ਹੀ ਨਹੀਂ ਉਧਰ ਪਾਉਂਦਾ। ਰੋਟੀ ਤਾਂ ਹਰ ਕੋਈ ਕਮਾ ਕੇ ਖਾ ਹੀ ਲੈਂਦਾ, ਰੋਟੀ ਕਮਾਉਣੀ ਔਖੀ ਨਹੀਂ ਹੈ।
ਬਿਲਕੁਲ। ਮਹਿੰਗਾਈ ਨੂੰ ਲੈ ਕੇ ਕੀ ਕਹੋਗੇ? ਰੋਟੀ ਪਾਣੀ ਦੀ ਗੱਲ ਕੀਤੀ ਸੀ।
ਉਹੀ ਕਹਿ ਰਹੇ ਨਾ, ਮਹਿੰਗਾਈ ਜਿੰਨੀ ਵੀ ਹੋਏ, ਬੰਦਾ ਕਿੰਨੇ ਦਾ ਰਾਸ਼ਨ ਖਾ ਲੇਗਾ? ਮੇਨ ਖਰਚਾ ਤਾਂ ਸਟੱਡੀ ਤੇ ਬੱਚੇ ਦੇ ਹੋਸਪਿਟਲ ਤੇ।
ਬਿਲਕੁਲ ਬਿਲਕੁਲ।
ਬਸ ਇਹੀ ਚਾਹੁੰਦੇ ਹਾਂ ਕਿ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ। ਪਹਿਲਾਂ ਤਾਂ ਕਿਸੇ ਤੇ ਇਹਦਾ ਟਾਈਮ ਆਵੇ ਹੀ ਨਾ, ਜੇ ਆਵੇ ਤੇ ਸਰਕਾਰ ਉਹਨਾਂ ਦਾ ਸਾਥ ਦੇਵੇ।
ਹਾਂਜੀ, ਬਹੁਤ ਬਹੁਤ ਧੰਨਵਾਦ। ਆਪਾਂ ਸਿਸਟਰ ਨਾਲ ਵੀ ਗੱਲ ਕੀਤੀ ਹੈ, ਸਰ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਦਾ ਇਹੀ ਕਹਿਣਾ ਹੈ ਕਿ ਐਜੂਕੇਸ਼ਨ ਦੇ ਮੁੱਦੇ ਦੀ ਗੱਲਬਾਤ ਕੀਤੀ ਹੈ ਉਹਨਾਂ ਨੇ ਸਾਡੇ ਨਾਲ, ਤੇ ਉਸ ਤੋਂ ਬਾਅਦ ਵਿੱਚ ਕਾਫੀ ਵਧੀਆ ਗੱਲਾਂ ਕੀਤੀਆਂ ਉਹਨਾਂ ਨੇ। ਐਜੂਕੇਸ਼ਨ ਦੀ ਗੱਲ ਕੀਤੀ ਹੈ, ਵਿਕਾਸ ਦੀ ਗੱਲ ਕੀਤੀ ਹੈ, ਰੋਜ਼ਗਾਰ ਦੀ ਗੱਲ ਕੀਤੀ ਹੈ। ਹਰ ਕਿਸੇ ਦੇ ਦਿਮਾਗ ਵਿੱਚ ਜ਼ਿਆਦਾਤਰ ਇਹੀ ਮੁੱਦੇ ਚੱਲਦੇ ਪਏ। ਐਜੂਕੇਸ਼ਨ ਦਾ ਬਹੁਤ ਵੱਡਾ ਮੁੱਦਾ ਚੱਲ ਰਿਹਾ ਲੋਕਾਂ ਦੇ ਦਿਮਾਗ ਵਿੱਚ, ਜਿਹੜਾ ਕਿ ਟਾਈਮ ਪੂਰਾ ਛੇ ਵੱਜ ਚੁੱਕੇ, ਇਸ ਵਕਤ ਛੇ ਵੱਜ ਚੁੱਕੇ ਆ। ਤੁਹਾਨੂੰ ਤਸਵੀਰਾਂ ਆਪਾਂ ਵਿਖਾ ਰਹੇ ਹਾਂ, ਛੇ ਵੱਜ ਚੁੱਕੇ ਆ।
ਦੋ ਮਿੰਟ ਰਹਿੰਦੇ ਅਜੇ।
ਅ ਦੋ ਮਿੰਟ ਰਹਿੰਦੇ ਜੀ ਹਲੇ, ਮੇਰੀ ਘੜੀ ਦੋ ਮਿੰਟ ਅੱਗੇ ਆ, ਪਰ ਦੋ ਮਿੰਟ ਰਹਿੰਦੇ ਨੇ ਹਲੇ। ਛੇ ਵਜੇ ਦੇ ਵਿੱਚ ਦੋ ਮਿੰਟ ਪਏ ਆ ਹਲੇ। ਅ, ਲੋਕ ਹਲੇ ਵੀ ਵੋਟ ਪਾਣ, ਦੋ ਮਿੰਟ ਦੇ ਵਿੱਚ ਵਿੱਚ ਲੋਕ ਵੋਟ ਪਾ ਸਕਦੇ ਨੇ ਅੱਗੇ। ਤੁਹਾਨੂੰ ਤਸਵੀਰਾਂ ਅਸੀਂ ਵਿਖਾਈਆਂ, ਲਾਈਵ ਤਸਵੀਰਾਂ ਵਿਖਾਈਆਂ ਹਲਕਾ ਪੱਛਮੀ ਤੋਂ। ਤੁਹਾਨੂੰ ਮੈਂ ਦੁਬਾਰਾ ਦੱਸ ਦਿੰਦਾ ਵਾਂ, ਇਹ ਜਿਹੜਾ ਪਹਿਲਾ ਪੌਣੇ ਛੇ ਦਾ ਤੁਹਾਨੂੰ ਦੱਸ ਦਿੰਦਾ ਵਾਂ, ਛੱਬੀ ਨੰਬਰ ਛੇ ਸੌ ਅਠੱਤਰ, ਚੌਵੀ ਨੰਬਰ ਚਾਰ ਸੌ ਅਠੱਤਰ ਤੇ ਪੱਚੀ ਨੰਬਰ ਬੂਥ ਛੇ ਸੌ ਸੰਤਾਲੀ। ਛੱਬੀ ਨੰਬਰ ਵਿੱਚ ਸੱਤਰ ਪਰਸੈਂਟ, ਚੌਵੀ ਨੰਬਰ ਵਿੱਚ ਪਝੱਤਰ ਪਰਸੈਂਟ, ਪੱਚੀ ਨੰਬਰ ਵਿੱਚ ਛਿਆਹਠ ਪਰਸੈਂਟ। ਸਵੇਰ ਤੋਂ ਲੈ ਕੇ ਹੁਣ ਤੱਕ ਦਾ ਰਿਜ਼ਲਟ ਹੈ। ਆਪਾਂ ਤੁਹਾਨੂੰ ਛੇ ਵਜੇ ਦਾ ਵੀ ਕਰੈਕਟ ਰਿਜ਼ਲਟ ਦਵਾਂਗੇ, ਕਿੰਨਾ ਕਿੰਨਾ ਕੁ ਪਰਸੈਂਟੇਜ ਹੋ ਚੁੱਕੀ ਹੈ। ਤੇ ਲੁਧਿਆਣੇ ਦੀ ਗੱਲ ਕਰੀਏ, ਸਾਢੇ ਚਾਰ ਵਜੇ ਦਾ ਸੀਗਾ। ਲੁਧਿਆਣੇ ਦੀ ਗੱਲ ਕਰੀਏ, ਸਾਢੇ ਚਾਰ ਵਜੇ ਲੁਧਿਆਣੇ ਦੇ ਵਿੱਚ ਕਿੰਨੇ ਪਰਸੈਂਟ? ਅੜਤਾਲੀ ਪੁਆਇੰਟ ਪੰਜ ਪਰਸੈਂਟ ਸੀ ਸਾਢੇ ਚਾਰ ਵਜੇ ਦਾ। ਤੁਹਾਨੂੰ ਹੋਰ ਵੀ ਆਪਾਂ ਤਸਵੀਰਾਂ ਵਿਖਾਵਾਂਗੇ। ਅ, ਜਲਦੀ ਜਾਓ ਸਰ, ਜਲਦੀ ਜਾਓ, ਦੋ ਮਿੰਟ ਰਹਿ ਗਏ ਨੇ। Madam, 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 vote डाली आपने?
हाँ जी।
कौन सा मुद्दा था दिमाग में?
बस यही था कि बदलाव आए और स्कूल ज़रूर खुले, क्योंकि स्कूलों से हम बहुत परेशान हैं।
हाँ जी।
हाँ जी, मेरे को आज मैरिज से जाना, मैं लेट हो रही, sorry.
Okay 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 madam late ਹੋ ਰਹੇ ਨੇ, ਮੈਰਿਜ ਤੇ ਜਾਣਾ ਉਹਨਾਂ ਨੇ।
ਬਸ ਸਕੂਲ ਖੋਲ ਦੋ।
ਓਕੇ ਓਕੇ ਓਕੇ, ਬਹੁਤ ਬਹੁਤ ਧੰਨਵਾਦ। ਜ਼ਿਆਦਾਤਰ ਲੋਕਾਂ ਦੇ ਦਿਮਾਗ ਦੇ ਵਿੱਚ ਸਕੂਲ ਐਜੂਕੇਸ਼ਨ ਦਾ ਹੀ ਹੈ। ਜ਼ਿਆਦਾਤਰ ਲੋਕਾਂ ਦੇ ਦਿਮਾਗ ਦੇ ਵਿੱਚ ਐਜੂਕੇਸ਼ਨ ਨੂੰ ਲੈ ਕੇ ਲੋਕ ਪਰੇਸ਼ਾਨ ਨੇ, ਕਿਉਂਕਿ ਲੋਕਾਂ ਦਾ ਕਹਿਣਾ ਕਿ ਸਕੂਲ ਵਗੈਰਾ ਦੀ ਬੱਚੇ ਦੀ ਪੜ੍ਹਾਈ ਖਰਾਬ ਹੋ ਰਹੀ ਹੈ। ਲੋਕਾਂ ਦਾ ਇਹ ਓਪੀਨੀਅਨ ਹੈ। ਤੁਹਾਨੂੰ ਲੋਕਾਂ ਦੀ ਗੱਲ ਦੱਸ ਰਹੇ ਹਾਂ ਅਸੀਂ। ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾਈਆਂ ਸਵੇਰ ਤੋਂ ਲੈ ਕੇ ਹੁਣ ਤੱਕ, ਸਵੇਰ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ, ਕੱਲੇ ਕੱਲੇ ਬੂਥ ਦੀ ਜਾਣਕਾਰੀ ਦਿੱਤੀ ਤੁਹਾਨੂੰ ਅਸੀਂ। ਸਵੇਰ ਤੋਂ ਲੈ ਕੇ ਹੁਣ ਤੱਕ ਕੱਲੇ ਕੱਲੇ ਬੂਥ ਦੀ ਜਾਣਕਾਰੀ ਦਿੱਤੀ ਹੈ ਤੇ ਕਿੰਨੇ ਪਰਸੈਂਟ ਹੋ ਗਈ ਹੈ, ਕਿੰਨੀ ਕੁ VOTING ਪੈ ਚੁੱਕੀ ਹੈ, ਤੁਹਾਨੂੰ ਇਹ ਵੀ ਜਾਣਕਾਰੀ ਦਿੱਤੀ ਹੈ। ਹੁਣ ਆਪਾਂ ਛੇ ਵੱਜ ਚੱਲੇ ਨੇ, ਹੁਣ ਆਪਾਂ ਛੇ ਵਜੇ ਦਾ ਰਿਜ਼ਲਟ ਦਵਾਂਗੇ, ਬਣੇ ਰਹੋ ਸਾਡੇ ਨਾਲ।